ਪੁਲਿਸ ਪੁਲਿਸ ਨੂੰ ਵੀ ਵੱਡੀ ਕਾਮਯਾਬੀ ਹੱਥ ਲੱਗੀ ਹੈ। ਦੱਸਦੇ ਕਿ ਚੋਰ ਗਿਰੋਹ ਦੇ ਚਾਰ ਮੈਂਬਰ ਦਾ ਪਰਦਾਫਾਸ਼ ਪੁਲਿਸ ਦੇ ਵੱਲੋਂ ਕੀਤਾ ਗਿਆ ਹੈ। ਸੱਤਰ ਕਿਲੋ ਭਾਰਤੀ ਕਰੰਸੀ ਦੇ ਸਿੱਕੇ ਬਰਾਮਦ ਕੀਤੇ ਨੇ ਤੇ ਜਾਲੀ ਨੰਬਰ ਪਲੇਟ ਵੀ ਬਰਾਮਦ ਹੋਈ ਹੈ। ਪੁਲਿਸ ਦੇ ਵੱਲੋਂ ਫਿਲਹਾਲ ਮਾਮਲੇ ਨੂੰ ਦਰਜ ਕਰ ਲਿਆ ਗਿਆ ਹੈ ਤੇ ਜਾਂਚ ਪੜਤਾਲ ਜਾਰੀ ਰੱਖੀ ਗਈ ਹੈ।
ਡਿਟੇਲ ਦੇ ਵਿੱਚ ਅੱਗੇ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਹੁਣ ਇਹਨਾਂ ਨੇ ਇਹ ਕੀ ਕੀਤਾ ਹੈ ਕਿ ਜਿਹੜੇ ਸਿੱਕੇ ਨੇ ਇੰਡੀਅਨ ਕਰੰਸੀ ਦੇ, ਉਹ ਪਝੱਤਰ ਕਿਲੋ ਦੇ ਨੇੜੇ ਜਿਹੜੇ ਹੈ ਨੇ, ਉਹ ਵੀ ਅਸੀਂ ਇਹਨਾਂ ਤੋਂ ਰਿਕਵਰ ਕੀਤੇ ਨੇ। ਮਤਲਬ ਤੁਸੀਂ ਇਹ ਲਾਓ ਵੀ ਇਹਨਾਂ ਸਿੱਕਿਆਂ ਤੋਂ ਲੈ ਕੇ ਤੇ ਪੈਸੇ ਜਿੰਨੇ ਵੀ ਵੱਡੇ ਨੋਟਾਂ ਤੱਕ ਇਹਨਾਂ ਨੂੰ ਮਿਲਦੇ ਸੀ, ਇਹ ਸਾਰੇ ਦੇ ਸਾਰੇ ਚੋਰੀ ਕਰਕੇ ਲੈ ਜਾਂਦੇ ਸੀ। ਜੇਕਰ ਕਿਸੇ ਸ਼ਾਪ ਦੇ ਵਿੱਚ ਕੋਈ ਕਿਤੇ ਕੋਈ ਗੋਲਡ ਪਿਆ ਹੈ ਜਾਂ ਕਿਤੇ ਕੋਈ ਕੱਪੜਾ ਪਿਆ ਹੈ ਚੰਗਾ, ਜਿਹੜਾ ਇਹਨਾਂ ਦਾ ਸੌਖਾ ਗੱਡੀ ਦੇ ਵਿੱਚ ਆ ਸਕਦਾ ਸੀ, ਇਹ ਉਹਨਾਂ ਨੇ ਸਾਰੇ ਜਿਹੜੇ ਅਸੀਂ ਹੌਲੀ ਹੌਲੀ ਇਹਨਾਂ ਤੋਂ ਰਿਕਵਰ ਕਰਾਂਗੇ ਤੇ ਅਲੱਗ-ਅਲੱਗ ਮੁਕੱਦਮਿਆਂ ਦੇ ਵਿੱਚ ਇਹਨਾਂ ਦਾ ਪ੍ਰੋਡਕਸ਼ਨ ਵਾਰੰਟ ਲੈ ਕੇ ਅੱਗੇ ਫਰਦਰ ਅਸੀਂ ਪੁੱਛਗਿੱਛ ਨਾਲ ਕਰਾਂਗੇ। ਤੇ ਇਹਨਾਂ ਦੇ ਨਾਲ ਹੋਰ ਵੀ ਕੋਈ ਸਾਥੀ ਕਿਹੜੇ-ਕਿਹੜੇ ਨੇ ਅੱਗੇ ਹੋਰ। ਹੁਣ ਤਾਂ ਬੇਸਿਕਲੀ ਅਸੀਂ ਜਿਹੜੇ ਚਾਰ ਗ੍ਰਿਫਤਾਰ ਕੀਤੇ ਨੇ, ਉਹ ਵੀ ਜਿਹੜੇ ਨਾਲ ਇਹਨਾਂ ਦੇ ਗੈਂਗ ਦੇ ਮੈਂਬਰਸ ਆਏ ਨੇ, ਉਹ ਕਿਹੜੇ ਨੇ, ਉਹਨਾਂ ਨੂੰ ਵੀ ਅਸੀਂ ਜਿਹੜਾ ਗ੍ਰਿਫਤਾਰ ਕਰਾਂਗੇ। ਬਾਕੀ ਇਹਨਾਂ ਤੋਂ ਜਿਹੜਾ ਸਾਜੋ ਸਮਾਨ ਜਿਹਾ ਫੜਿਆ, ਇਹਨਾਂ ਤੋਂ ਸਿੱਕੇ ਫੜੇ ਨੇ, ਇਹਨਾਂ ਤੋਂ ਜਾਲੀ ਨੰਬਰ ਪਲੇਟਸ ਫੜੀਆਂ ਨੇ ਗੱਡੀ ਤੇ ਲਾਉਣ ਦੀਆਂ, ਸਵਿਫਟ ਕਾਰ ਤੇ ਜਿਹੜੇ ਲਾਉਂਦੇ ਨੇ, ਉਹ ਸਾਰੇ ਦਾ ਸਾਰਾ ਅਸੀਂ ਰਿਕਵਰ ਕਰ ਲਿਆ ਇਹਨਾਂ ਤੋਂ ਤੇ ਹੋਰ ਅੱਗੇ ਫਰਦਰ ਸਾਡੀ ਟੀਮ ਜਿਹੜੀ ਹੈ ਪੁੱਛਗਿੱਛ ਕਰੇ।
ਸਰ, ਇਹ ਇਹ ਉਹੀ ਗੈਂਗ ਹੈ ਜਿਹੜਾ ਪਟਿਆਲੇ ਵੀ ਪਿਛਲੇ ਦਿਨ ਇੱਕ ਚਿੱਟੀ ਸਵਿਫਟ ਕਾਰ ਨੇ ਬੜਾ ਗਾਹ ਪਾਇਆ ਹੋਇਆ ਸੀ, ਸ਼ੇਰਾਂ ਵਾਲੇ ਗੇਟ ਹੋ ਗਿਆ ਜਾਂ ਹੋਰ, ਉਹੀ ਗੈਂਗ ਹੈ ਜੀ ਮਤਲਬ?
ਇਹ ਬਿਲਕੁਲ ਉਹੀ ਗੈਂਗ ਹੈ ਜੀ ਜਿਹੜਾ ਸਵਿਫਟ ਕਾਰ ਦੇ ਵਿੱਚ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਮੈਂ ਤੁਹਾਨੂੰ ਅਜੇ ਪਰਚੇ ਦੱਸੇ ਨੇ, ਇਹ ਉਹੀ ਗੈਂਗ ਹੈ ਜਿਹੜਾ ਸਵਿਫਟ ਦੇ ਵਿੱਚ ਆਉਂਦਾ ਸੀ। ਮਤਲਬ ਪਹਿਲਾਂ ਇਹਨਾਂ ਨੇ ਹੋਰ ਨੰਬਰ ਲਾ ਕੇ ਗੱਡੀ ਤੇ ਆ ਕੇ ਰੈਕੀ ਕਰਨੀ ਤੇ ਉਸ ਤੋਂ ਬਾਅਦ ਗੱਡੀ ਦਾ ਨੰਬਰ ਪਲੇਟ ਇਹਨਾਂ ਨੇ ਚੇਂਜ ਕਰਕੇ ਤੇ ਆਪਣੀ ਵਾਰਦਾਤ ਕਰਕੇ ਤੇ ਫਿਰ ਹੋਰ ਨੰਬਰ ਲਾ ਦੇਣਾ।